ਤਾਂ ਇਹ ਉਹ JCB machine ਹੈ ਜਿਹੜੀ ਕਿ ਪੰਜਾਬ ਪੁਲਿਸ ਨੇ ਇਸ ਨੂੰ ਜ਼ਬਤ ਕਰ ਲਿਆ ਸੀ, ਕਬਜ਼ੇ ਦੇ ਵਿੱਚ ਕਰ ਲਿਆ ਸੀ ਅਤੇ ਹੁਣ ਇਸ ਨੂੰ ਛੱਡ ਦਿੱਤਾ ਗਿਆ। ਆ ਦੇਖ ਸਕਦੇ ਹੋ ਵੀ ਆਪੇ ਹੀ ਪੰਜਾਬ ਪੁਲਿਸ ਜਿਹੜੀ ਇਸ ਨੂੰ ਕਬਜ਼ੇ ਦੇ ਵਿੱਚ ਲੈ ਕੇ ਗਈ ਸੀ, ਪੰਜਾਬ ਪੁਲਿਸ ਨੇ ਇਸ ਨੂੰ ਛੱਡਿਆ ਤੇ ਇਹ ਜਿਹੜੀ ਖਨੌਰੀ ਦੇ ਵਿੱਚ ਜਾਰੀ ਸੀ, ਪਾਤੜਾਂ ਦੇ ਵਿੱਚ ਇਸ ਨੂੰ ਲੈ ਕੇ ਧਰਨਾ ਲੱਗ ਗਿਆ ਸੀ ਅਤੇ ਉਸੇ ਸਮੇਂ ਹੀ ਇੱਕ ਵੱਡੀ ਅਪਡੇਟ ਆਈ। ਇਹ ਟਰੈਕਟਰ ਜਿਹੜਾ ਅੱਗੇ ਲੱਗਿਆ ਹੋਇਆ ਸੀ, ਜਿਵੇਂ ਤੁਹਾਨੂੰ ਕਿਹਾ ਸੀ ਵੀ ਟਰੈਕਟਰ ਨੂੰ ਵੀ ਜਿਹੜਾ ਕਬਜ਼ੇ ਦੇ ਵਿੱਚ ਲਿੱਤਾ ਗਿਆ। ਆ ਟਰੈਕਟਰ ਜਿਹੜਾ ਹੈ ਕਬਜ਼ੇ ਦੇ ਵਿੱਚ ਲਿੱਤਾ ਜਾਂਦਾ, ਇਹ JCB machine ਨਾਲ ਹੁੰਦੀ ਹੈ। ਤਾਂ ਕਿਸਾਨ ਆਗੂ baldev singh ਸਿਰਸਾ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ ਵੀ ਅਸਲ ਦੇ ਵਿੱਚ ਹੋਇਆ ਕੀ ਸੀ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ।
ਉਹ ਦੀਵਾਰ ਹੈ।
ਤਾਂ ਸਿਰਸਾ ਸਾਹਿਬ, ਇਹ ਦੱਸੋ ਵੀ ਇਹ JCB ਅਸਲ ਦੇ ਵਿੱਚ ਆਈ ਕਿੱਦਾਂ, ਨੌਜਵਾਨ ਲੈ ਕੇ ਕਿੱਦਾਂ ਆਇਆ ਤੇ ਕਿਸ ਕਿਸ ਤਰੀਕੇ ਨਾਲ ਉਹਨੂੰ ਕਿੱਥੇ ਰੋਕਿਆ ਗਿਆ?
ਇਹ ਜਿਹੜੀ ਆ ਜੋ ਮੈਨੂੰ ਪਤਾ ਲੱਗਾ, ਕਿਉਂਕਿ ਸਾਡੀ ਵੇਖੋ ਜ਼ਿੰਮੇਵਾਰੀ ਬਣਦੀ ਆ, ਜਿਸ ਤਰ੍ਹਾਂ ਕਿ ਹੁਣ ਸਰਦਾਰ ਜਗਜੀਤ ਸਿੰਘ ਡੱਲੇਵਾਲ ਅਨੂ ਪੰਧੇਰ ਤੇ ਜਿਹੜੇ ਸੀ ਉਹ ਸਰਕਾਰ ਦੇ ਨਾਲ ਮੀਟਿੰਗ ਕਰਨ ਗਏ ਸੀ ਔਰ ਮੇਰੀ ਇਹ ਜ਼ਿੰਮੇਵਾਰੀ ਸੀ ਕਿ ਇਹ ਖਨੌਰੀ ਜਿਹੜਾ ਬਾਰਡਰ ਹੈ, ਇੱਥੇ ਨੌਜਵਾਨਾਂ ਨੂੰ, ਤੇ ਅੱਜ ਇਸੇ ਕਰਕੇ ਤੁਹਾਨੂੰ ਪਤਾ ਕਿ ਨੌਜਵਾਨਾਂ ਨੂੰ ਵੀ ਅਸੀਂ ਜਿਹੜਾ ਸੀ ਪੂਰੇ ਕੰਟਰੋਲ 'ਚ ਰੱਖਿਆ ਵੀ ਉਹਨਾਂ ਨੂੰ ਗੁੱਸਾ ਹੈ ਕਿ ਹਰਿਆਣਾ ਕੁਛ ਕਰਦੀ ਸਾਡੇ ਤੇ ਕਰਦੀ ਆ। ਆਪਣੇ ਬੰਦੇ, ਹਰਿਆਣਾ ਪੁਲਿਸ ਦੇ ਬੰਦੇ ਜਿਸ ਤਰ੍ਹਾਂ ਪਹਿਲਾਂ ਆਉਂਦੇ ਸੀ, ਅੱਜ ਉਹ ਨਹੀਂ ਆਉਣ ਦਿੱਤੇ, ਕੰਟਰੋਲ ਰੱਖਿਆ। ਤੇ ਜਦੋਂ ਮੈਨੂੰ ਪਤਾ ਲੱਗਿਆ ਕਿ ਪੰਜਾਬ ਪੁਲਿਸ ਨੇ ਜਿਹੜੀ ਇਹ ਮੁੰਡੇ ਪੋਪਲਾਈਨ ਲਿਆ ਰਹੇ ਸੀ, ਉਹਨੂੰ ਪਹਿਲਾਂ ਕਿਤੇ ਪਿੱਛੇ ਰੋਕਿਆ ਤੇ ਫਿਰ ਉਹਨੂੰ ਇੱਥੋਂ ਪਾਤੜਾਂ ਤੋਂ ਫੜਿਆ ਗਿਆ। ਤੇ ਜਦੋਂ ਪਾਤੜਾਂ ਫੜ ਕੇ ਇਹਨੂੰ ਥਾਣੇ ਲੈ ਗਏ ਨੇ ਤੇ ਨੌਜਵਾਨਾਂ ਨੂੰ ਜਦੋਂ ਪਤਾ ਲੱਗਾ ਤੇ ਉਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਆ ਕੇ ਤੇ ਉਹਨਾਂ ਨੇ ਜਾਮ ਲਾਤਾ। ਹੁਣ ਜਦੋਂ ਉਹ ਜਾਮ ਲਾਤਾ ਤੇ ਮੈਂ ਉੱਥੇ ਬੈਠਾ ਸੀ, ਧਰਨੇ ਤੇ ਸੀ, ਅਸੀਂ ਰਾਉਂਡ ਕਰ ਰਹੇ ਸਾਂ। ਜਦੋਂ ਪਤਾ ਲੱਗਾ ਤੇ ਮੈਂ ਉਸੇ ਟਾਈਮ ਦੇ ਉੱਤੇ ਗੱਡੀ ਭਜਾਈ ਤੇ ਇੱਥੇ ਆ ਕੇ ਜਦੋਂ ਨੌਜਵਾਨਾਂ ਨਾਲ ਗੱਲ ਕੀਤੀ, ਉਹ ਕਹਿਣ ਲੱਗੇ ਵੀ ਪੋਪਲਾਈਨ, ਫਿਰ ਮੈਂ ਪੁਲਿਸ ਵਾਲਿਆਂ ਨਾਲ ਗੱਲ ਕਰਕੇ ਤੇ ਇਹ ਜਿਹੜੀ ਪੋਪਲਾਈਨ ਜਿਹੜੀ ਆ ਉਹਨਾਂ ਤੋਂ ਛਡਵਾਈ ਆ।
ਜਿਹੜੇ ਆਪ ਜਿਨ੍ਹਾਂ ਨੇ ਕਬਜ਼ੇ ਦੇ ਵਿੱਚ ਲਈ ਸੀ, ਉਹ ਆਪ ਗੱਡੀਆਂ ਲਾ ਕੇ ਇਹਨੂੰ ਛੱਡ ਕੇ ਗਿਆ, ਪੰਜਾਬ ਪੁਲਿਸ ਆਪ ਇਹਨੂੰ ਛੱਡ ਕੇ ਗਈ, ਬੜੀ ਵੱਡੀ ਗੱਲ ਹੈ।
ਤੇ ਜੇ ਕਿਸਾਨਾਂ ਦੇ ਨਾਲ ਆ ਤੇ ਜਿਹੜਾ ਆਹ ਕੁਛ ਕੀਤਾ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜੇ ਸਾਡੇ ਨੌਜਵਾਨ ਬੱਚੇ ਲੈ ਹੀ ਆਏ ਸੀ ਨਾ, ਤੇ ਪੁਲਿਸ ਅਫਸਰਾਂ ਦੀ ਇੱਕ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਸਾਡੇ ਨਾਲ ਗੱਲ ਕਰਦੇ ਵੀ ਤੁਹਾਡੇ ਜਿਹੜੇ ਨੌਜਵਾਨ ਨੇ ਉਹ ਇਸ ਤਰ੍ਹਾਂ ਪੋਪਲਾਈਨ ਲਿਆ ਰਹੇ ਨੇ ਤੇ ਜੇ ਪੋਪਲਾਈਨ ਉੱਥੇ ਜਾਂਦੀ ਆ ਤੇ ਅਸੀਂ ਜਵਾਬਦੇਹ ਆ ਤੇ ਵੀ ਉੱਥੇ ਪੋਪਲਾਈਨ ਨਹੀਂ ਜਾਣੀ ਚਾਹੀਦੀ, ਤੇ ਅਸੀਂ ਆਪਣੇ ਬੱਚਿਆਂ ਨੂੰ ਰੋਕ ਲੈਣਾ ਸੀ। ਤੇ ਇੰਨਾ ਕੁਝ ਜਿਹੜਾ ਹੋਇਆ,
ਮੈਂ ਜਾਣ ਦੋਗੇ ਕਿ ਨਹੀਂ ਖਨੌਰੀ ਬਾਰਡਰ?
ਇਹ ਹੁਣ ਵੇਖੋ, ਮੇਰੀ ਗੱਲ ਇਸ ਬੇਨਤੀ ਆ ਕਿ ਸਰਕਾਰ ਦੇ ਨਾਲ ਮੀਟਿੰਗ ਚੱਲ ਰਹੀ ਆ। ਹੁਣ ਪਤਾ ਨਹੀਂ ਮੀਟਿੰਗ ਅਜੇ ਚੱਲ ਰਹੀ ਆ ਕਿ ਜਾਂ ਸਮਾਪਤ ਹੋ ਗਈ ਆ, ਕੀ ਉਸ ਮੀਟਿੰਗ ਕੀ ਹੁੰਦਾ। ਉਸ ਮੀਟਿੰਗ ਦੇ ਵਿੱਚ ਜੋ ਵੀ ਗੱਲਬਾਤ ਹੁੰਦੀ ਆ ਉਸ ਤੋਂ ਬਾਅਦ ਤੇ ਜੇ ਹੱਲ ਹੋ ਜਾਂਦਾ ਤੇ ਫਿਰ ਸਾਨੂੰ ਜਾਣ ਦੀ ਕੀ ਲੋੜ ਹੈ, ਤੇ ਜੇ ਨਹੀਂ ਹੱਲ ਹੁੰਦਾ ਤੇ ਫਿਰ ਅੱਗੇ ਕੀ ਕਰਨਾ ਉਹ ਅਸੀਂ ਸਾਡੀਆਂ ਦੋ ਫੋਰਮਾਂ ਨੇ, ਦੋ ਫੋਰਮਾਂ ਦੇ ਵਿੱਚ ਅਸੀਂ ਮੀਟਿੰਗ ਕਰਕੇ ਤੇ ਫਿਰ ਅਗਲੀ ਕਾਰਵਾਈ ਕਰਾਂਗੇ। ਇਹ ਅਗਲੀ ਗੱਲ ਫਿਰ ਵੇਖਾਂਗੇ, ਮੈਂ ਹੁਣ ਕੁਝ ਨਹੀਂ ਕਹਿ ਸਕਦਾ।
ਧੰਨਵਾਦ।